ਮੇਰਾ ਨਾਮ ਜੋਰਾਵਰ ਸਿੰਘ ਜੀ, ਚੇਅਰਮੈਨ ਸ਼ੂਗਰ ਮਿਲ ਬੁੱਢੇਵਾਲ। ਇਹ 6 ਕੁ ਮਹੀਨੇ ਦਾ ਟਾਈਮ ਹੈ ਜੀ, 6 ਮਹੀਨੇ 'ਚ ਤਿਆਰ ਹੋ ਜੂਗੀ। 18 ਫੁੱਟ ਚੌੜੀ ਰੋਡ ਬਣੂਗੀ। ਇਹ ਬਣੀ ਤੇ ਹਲਕੇ ਦੇ ਲੋਕ ਖੜੇ ਆ ਸਾਡੇ ਵੀਰ, ਇਹੀ ਦੱਸ ਦੇਣਗੇ। ਮੇਰੇ ਹਿਸਾਬ ਨਾਲ 10-15 ਸਾਲ ਹੋ ਗਏ ਇਹ ਰੋਡ ਨਹੀਂ ਬਣੀ। ਇਸ ਵਾਰੀ ਸਾਡੇ ਸੀਐਮ ਸਾਹਿਬ ਜਿਹੜੇ ਕਿ ਬਹੁਤ ਵਧੀਆ ਕੰਮ ਕਰ ਰਹੇ ਆ, ਬਾਕੀ ਸਾਡੇ ਐਮਐਲਏ ਸਾਹਿਬ ਹਰਦੀਪ ਸਿੰਘ ਮੁੰਡੀਆਂ ਜੋ ਕਿ ਦਿਨ ਰਾਤ ਹਲਕੇ ਲਈ ਮਿਹਨਤ ਕਰ ਰਹੇ ਆ। ਲਗਭਗ ਸਾਰਾ ਹੀ ਹਲਕਾ ਸਾਡਾ ਟੁੱਟਿਆ ਹੋਇਆ, 10-15 ਸਾਲ ਤੋਂ ਕੋਈ ਵੀ ਰੋਡ ਨਹੀਂ ਬਣੀ ਤੇ ਪੂਰਾ ਜ਼ੋਰ ਲਗਾ ਕੇ ਸਾਰੀਆਂ ਰੋਡਾਂ ਦੀ ਮਿਹਨਤ ਕਰ ਰਹੇ ਆ। 7, 7.25 ਕਿਲੋਮੀਟਰ ਦਾ ਏਰੀਆ ਜਿਹਦੇ ਨਾਲ ਕਾਫੀ ਪਿੰਡ ਜੁੜਦੇ ਆ ਤੇ ਬਹੁਤ ਜ਼ਿਆਦਾ ਪਰੇਸ਼ਾਨ ਸੀ। ਇਹ ਰੋਡ ਬਣਨ ਨਾਲ ਲੋਕ ਬਹੁਤ ਖੁਸ਼ ਆ। ਦੇਖੋ ਤੁਸੀਂ ਲੋਕਾਂ ਦਾ ਇਕੱਠ, ਖੁਸ਼ੀ ਦੀ ਲਹਿਰ ਦੇਖੋ ਲੋਕਾਂ 'ਚ ਕਿੰਨੀ ਹੈ, ਸਾਰੇ ਇਕੱਠੇ ਹੋਏ ਹੋਏ। ਇਹ 3.5 ਕਰੋੜ ਦਾ ਬਜਟ। ਹਾਂਜੀ, ਇਹ ਵੀ ਹੋ ਰਹੀ ਹੈ, ਰਾਹੋਂ ਰੋਡ ਦਾ ਵੀ ਕੰਮ ਚੱਲ ਰਿਹਾ। ਸਾਰਾ ਏਰੀਆ ਵਧੀਆ ਬਣ ਜਾਣਾ ਜੀ, ਹਲਕਾ ਸਾਹਨੇਵਾਲ ਸਾਰੇ ਪੰਜਾਬ ਨਾਲੋਂ ਵਧੀਆ ਹਲਕਾ ਹੋਊਗਾ। ਕਾਕੋਵਾਲ ਤੋਂ ਨੂਰ ਵਾਲਾ ਰੋਡ ਹੈ, ਜਿਹੜੀ ਕਿ 3.5 ਕਿਲੋਮੀਟਰ ਦਾ ਏਰੀਆ ਬਣ ਜਾ ਰਿਹਾ। ਕੁਝ ਅੱਧਾ ਕੁ ਏਰੀਆ ਵਿੱਚ ਇੰਟਰਲੌਕ ਲੱਗੂਗੀ, ਅੱਧਾ ਕੁ ਲੁੱਕ ਪਊਗੀ। ਇਹ 6 ਮਹੀਨੇ ਦਾ ਟਾਈਮ ਹੈ ਜੀ। ਇਹ 2 ਕਰੋੜ ਦਾ ਬਜਟ ਹੈ ਜੀ। ਕਾਕੋਵਾਲ ਤੋਂ ਨੂਰ ਵਾਲਾ ਰੋਡ।
ਹਾਂਜੀ।
ਕੀ ਨਾਮ ਹੈ?
ਮੈਂ ਬਲਾਕ ਪ੍ਰਧਾਨ ਜਸਵੰਤ ਸਿੰਘ ਹੈ ਜੀ।
ਅੱਜ ਜਿਹੜਾ ਉਦਘਾਟਨ ਕੀਤਾ ਜਾ ਰਿਹਾ ਹੈ, ਕਿੰਨੇ ਚਿਰ ਤੋਂ ਨਹੀਂ ਹੋਇਆ?
ਇਹ ਸਰ ਪਿਛਲੀਆਂ ਸਰਕਾਰਾਂ ਤੋਂ ਇੰਨੇ ਕੁ ਰੋਡ ਦੇ ਸਾਰੇ ਪੂਰੇ ਹਲਕੇ ਦੇ ਇੰਨੇ ਰੋਡ ਮਾੜੇ ਮਾੜੇ ਸੀਗੇ ਵੀ ਲੋਕਾਂ ਨੂੰ ਇੰਨੇ ਐਕਸੀਡੈਂਟ ਹੋ ਰਹੇ ਸੀਗੇ ਤੇ ਥਾਂ ਥਾਂ ਤੋਂ ਟੋਏ 5-5 ਫੁੱਟ ਦੇ ਪਏ ਹੋਏ ਸੀਗੇ। ਜੋ ਹੁਣ ਨਵੀਂ ਸਰਕਾਰ ਆਈ ਆਮ ਆਦਮੀ ਪਾਰਟੀ ਦੀ, ਸਰਦਾਰ ਮਾਨ ਸਾਹਿਬ ਤੇ ਮੌਜੂਦਾ ਐਮਐਲਏ ਸਰਦਾਰ ਹਰਦੀਪ ਸਿੰਘ ਮੁੰਡੀਆਂ ਦੀ ਦਿਲੋਂ ਲੱਗੇ ਹੋਏ ਨੇ ਪੂਰੇ ਪੰਜਾਬ, ਪੂਰੇ ਹਲਕੇ ਦੇ ਰੋਡ ਨੂੰ ਸੁਧਾਰਨ ਨੂੰ। ਪਿਛਲੇ ਦਿਨੀ ਦੋ ਰੋਡਾਂ ਦਾ ਉਦਘਾਟਨ ਵੀ ਹੋਇਆ ਸੀਗਾ, ਘੁਮਾਣੇ ਤੋਂ ਮੱਤੇਵਾੜਾ ਰੋਡ ਦਾ, ਉਹਦਾ ਵੀ ਉਦਘਾਟਨ ਹੋ ਗਿਆ, ਰਾਹੋਂ ਰੋਡ ਦਾ ਵੀ ਉਦਘਾਟਨ ਹੋ ਗਿਆ ਤੇ ਅੱਜ ਮੌਜੂਦਾ ਬਾਜਲੇ ਰੋਡ ਦਾ ਉਦਘਾਟਨ ਹੋ ਰਿਹਾ।
ਸਰ, ਇਲਾਕੇ ਵਿੱਚ ਜਿਹੜੇ ਕੰਮ ਕੀਤੇ ਜਾ ਰਹੇ ਨੇ, ਕਿੱਦਾਂ ਦਾ ਤੁਹਾਨੂੰ ਫੀਲ ਹੋ ਰਿਹਾ?
ਸਰ, ਬਹੁਤ ਖੁਸ਼ੀ ਦੀ ਗੱਲ ਹੈ ਵੀ ਸਰਕਾਰ ਵਧੀਆ ਬਣੀ ਹੈ, ਲੋਕਾਂ ਦੇ ਪੱਖ ਵਿੱਚ ਹੈ ਤੇ ਆਮ ਲੋਕਾਂ ਨੂੰ ਇਹਦਾ ਬਹੁਤ ਫਾਇਦਾ ਹੋਏਗਾ।